thecurrentnews की ओर से सभी देशवासियों एवं क्षेत्रवासियों को 75वें गणतंत्र दिवस की हार्दिक शुभकामनाएं एवं बधाई।
ਓਨਰ ਬੁਲਾਓ ਆਪਣਾ।
ਠੇਕੇਦਾਰ ਮੈਨੇਜਰ
ਬੁਲਾਓ ਮੈਨੇਜਰ ਕੌਣ ਹੈ ਤੁਹਾਡਾ? ਆਲੂ ਵੀ ਨੰਗੇ ਹੀ ਆ।
ਆ ਕਿਸੇ ਨੇ ਵੀ ਟੋਪੀਆਂ ਕੈਪਸ ਨਹੀਂ ਪਾਈਆਂ ਬਈ? ਕੋਈ ਫੂਡ ਸੇਫ ਹੈ? ਤੇ ਰੋਜ਼ ਦਾ ਹੀ ਹਾਲ ਆ। ਕੀ ਨਾਂ ਆ ਤੁਹਾਡਾ? ਕੁਲਦੀਪ ਜੀ, ਨਹੀਂ, ਛੱਡੋ, ਜ਼ਿੰਮੇਵਾਰੀ ਹੈ।
ਮੈਂ ਇੱਕ ਦਿਨ ਆਇਆ ਵੀ ਸੀ।
ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ। ਇਹਨਾਂ ਦੀਆਂ ਵੀਡੀਓ ਦੇਖਦੇ ਆ। ਜਿੱਦਾਂ ਇਹ ਧਾਕੜ ਅਫਸਰ ਆ, ਜੇ ਕਿਤੇ ਪੰਜਾਬ ਦੇ ਸਾਡੇ ਸਾਰੇ ਇੱਦਾਂ ਦੇ ਹੋਣ ਤੇ ਸ਼ਾਇਦ ਸਾਡੇ ਪੰਜਾਬ 'ਚੋਂ ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ। ਤੇ ਆਪਾਂ ਬਸ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਲਖਵੀਰ ਸਿੰਘ ਵਾਂਗੂ ਕਰਨ ਸਰਵਿਸ, ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਹਾ। ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਧਾਕੜ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਇਹ ਸਾਰਾ ਕੋਰਟ, ਜ਼ਿਲ੍ਹਾ ਕੋਰਟ ਹੈ, ਹਨਾ? ਸਾਰੇ ਵਕੀਲ, ਪੜ੍ਹੇ ਲਿਖੇ ਲੋਕ ਵੀ ਆਉਂਦੇ ਆ, ਜੱਜ ਸਾਰੇ ਚਾਹ ਹੋਰ ਸਾਰਾ ਪੀਂਦੇ ਆ। ਆਹ ਸਟੈਂਡਰਡ ਹੈ। ਕੀ ਕਹਿਣਾ, ਦੱਸੋ ਵੀ ਤੁਹਾਡਾ ਕੀ ਕਹਿਣਾ, ਕੀ ਚਾਹੁੰਦੇ ਤੁਸੀਂ?
ਇਹ ਸਹੀ ਕਰ ਲੈਂਦੇ ਹਾਂ ਜੀ।
ਅੱਜ ਵੀ ਆਪਾਂ ਕੋਈ ਡਰਦਾ ਵੀ ਇੱਦਾਂ ਕਰੋ, ਇੱਦਾਂ ਰੱਖੋ।
ਫੂਡ ਸੇਫਟੀ ਦਾ ਲਾਇਸੈਂਸ ਦਿਖਾਓ। ਕਿੰਨੇ ਚਿਰ ਦਾ ਠੇਕਾ ਲਿਆ ਵੈਸੇ ਇਹ? ਇੱਕ ਕਦੋਂ ਸ਼ੁਰੂ ਹੋਈ ਸੀ ਕੰਟੀਨ? ਅਪ੍ਰੈਲ 'ਚ। ਆਹ ਕਿਹੜਾ ਮਹੀਨਾ ਜਾਂਦਾ? ਦੂਜਾ ਅਪ੍ਰੈਲ ਆਉਣ ਵਾਲਾ ਨਾ, 24 ਵਾਲਾ ਸਾਲ ਹੋਣ ਲੱਗਾ। ਲਾਇਸੈਂਸ ਕਿੱਥੇ ਫੂਡ ਸੇਫਟੀ ਦਾ ਹੈ?
ਉਹਨਾਂ ਨੂੰ ਪਤਾ।
ਨਹੀਂ, ਫੂਡ ਸੇਫਟੀ ਦਾ ਗੱਲ ਕਰਾਓ, ਦੱਸੋ, ਕਰੋ ਗੱਲ।
ਆਲੂ ਦਿਖਾ ਲੈ।
ਹਾਂ, ਆਲੂ ਨੂੰ ਢੱਕਿਆ ਹੀ ਨਹੀਂ ਹੈਗਾ, ਢੱਕਿਆ ਹੀ ਨਹੀਂ ਹੈਗਾ, ਕੱਟ ਕੇ ਰੱਖਿਆ ਆ। ਮੈਂ ਕਿਹਾ ਫਲਾਈ ਕੈਚਰ ਲੱਗਾ ਮੱਖੀਆਂ ਫੜਨ ਵਾਲਾ।
6 ਜਨਵਰੀ 23 ਦਾ ਹੈਗਾ, 12 ਮਹੀਨੇ।
ਕਿੱਥੇ ਸਾਈਡ ਤੇ ਰੱਖਿਆ?
ਤਾਂ ਹੀ
ਅੱਛਾ, ਰੱਖਿਆ ਕਿਉਂ? ਰੱਖਿਆ ਕਾਹਦੇ ਵਾਸਤੇ? ਜਿਹੜੀ ਚੀਜ਼ ਐਕਸਪਾਇਰ ਹੀ ਹੋ ਗਈ, ਇੰਨੀਆਂ ਕੁਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮੰਨ
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਿਹਾ ਨਹੀਂ ਹੁਣ ਟੋਪੀ ਪਾ ਲੈ ਸਿਰ ਤੇ?
ਆਰਾਮ ਨਾਲ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਕੈਪ ਕਿੱਥੇ ਆ ਤੁਹਾਡੀਆਂ?
5 22 ਤੇ 23 ਦਾ 10 5 ਦਾ 7-8 ਮਹੀਨੇ ਉੱਪਰ ਹੋ ਗਿਆ।
ਇੱਕ ਆ ਜਿਹੜੀ ਨਾ ਪੈਕਿੰਗ 10/5, ਕਿੰਨੀ ਡੇਟ ਆ? ਬੜਾ ਉੱਚੀ ਬੋਲ ਕੇ ਦੱਸਿਓ।
10 5 23।
ਨਹੀਂ ਨਹੀਂ ਨਹੀਂ, ਆਹ ਕਿੰਨੀ ਡੇਟ ਆ?
10 5 22। 10 5 22 best before 12।
10 5 22। Best before ਕਿੰਨਾ ਆ?
12 ਮੰਥ।
12 ਮੰਥਸ ਕਦੋਂ ਹੋ ਗਏ ਇਹਦੇ?
23 ਚ, 2023। 10 5 23 ਚ ਹੋ ਚੁੱਕੇ ਆ।
ਮੈਂ ਤਾਂ ਪੁੱਛ ਰਿਹਾ ਤੁਹਾਨੂੰ, ਦੱਸੋ ਕਦੋਂ ਐਕਸਪਾਇਰ ਹੋ ਗਈ ਹੈ?
2023 ਚ।
ਹਾਂ, 2023 ਚ। ਕਦੋਂ, ਕਿਹੜੇ ਮਹੀਨੇ ਚ?
ਮਈ ਚ।
ਮਈ ਚ। ਆਹ ਕਿਹੜਾ ਮਹੀਨਾ?
ਜਨਵਰੀ।
ਜਨਵਰੀ 24।
2024।
ਹਾਂ, ਇਹ ਤਾਂ ਐਕਸਪਾਇਰ ਹੋਈ
ਹੋ ਗਿਆ ਐਕਸਪਾਇਰ। ਸਾਰਾ ਸਟਾਫ ਖਾਂਦਾ ਹੈ।
ਤੋਂ ਇੱਧਰ ਆ ਜਾਓ।
ਹਾਂਜੀ, ਇੱਥੇ ਹੀ ਹੈ।
ਫੋਨ ਤੇ ਗੱਲ ਕਰਾ ਦਿਓ ਜਿਹਨਾਂ ਦਾ ਲਾਇਸੈਂਸ ਦਿਖਾ ਦਿਓ ਸਾਨੂੰ, ਸਾਡਾ ਘਰ ਦਾ ਪੂਰਾ ਕਰ ਦਿਓ।
ਉਧਰ ਉਹ ਮੱਖਣ ਵੀ ਬਹੁਤ ਵਧੀਆ ਹੋਇਆ।
ਪਾਣੀ ਵੀ ਦੇਖ ਲਓ ਐਕਸਪਾਇਰੀ।
ਮੱਖਣ ਵਧੀਆ। ਪਾਣੀ ਸਰ ਕੱਲ੍ਹ ਹੀ ਆਇਆ।
ਇਸ ਆ ਵੀ ਐਕਸਪਾਇਰ ਹੈ ਔਰ ਇਹ 5 ਮਈ ਦੀ ਐਕਸਪਾਇਰੀ ਹੋ ਗਈ 23।
ਨਾਲ ਰੱਖਿਆ ਕੜਾਹੀ ਦੀ, ਤੁਸੀਂ ਇਹ ਵੀ ਨਹੀਂ ਕਹਿ ਸਕਦੇ ਸਾਈਡ ਤੇ ਹੈ।
ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਇਹਨੂੰ ਯੂਜ਼ ਨਹੀਂ ਕਰਦੇ। ਮਤਲਬ ਠੇਕਾ ਕਮਾਈ ਕਰਨੀ, ਆਪਾਂ ਲੋਕਾਂ ਨੂੰ ਕਿਉਂ ਨਹੀਂ ਚੀਜ਼ ਮਿਆਰੀ ਦੇਣੀ?
ਲਾਲ ਲਿਖੇ ਵਾਲਾ ਮੱਖਣ।
ਹੈਂ?
ਹੂੰ।
ਕੌਣ ਆ ਜਿਹੜਾ ਕੰਟੀਨ ਦਾ ਮੇਨ ਠੇਕੇਦਾਰ?
ਕਿੱਥੇ?
ਹਾਂ, ਇਹ ਉਹ ਮੱਖਣ ਥੋੜਾ ਜਿਹੜਾ ਬੇਰਕਾ ਨਿਕਾਲੇ।
ਕੌਣ? ਚਾਚੂ, ਇਹ ਕੌਣ ਆ ਜਿਹੜੇ?
ਸਪੈਸ਼ਲ ਮੱਖਣ ਇਹਨਾਂ ਦਾ ਜੀ ਜਿਹੜਾ।
ਇਹਨੂੰ ਛੱਡੋ ਲਾਈਟ ਤਾਂ ਇਹਨੂੰ ਫਿੱਟ ਇਹਦਾ ਰਿਫਾਈਨਰੀ ਦਾ
ਆਪਣੀ ਬਣਾਉਂਦੇ ਹੋ? ਆਪਣੀ ਹੈ ਜੀ।
ਕਲਰ।
ਫਿਰ ਲਾਇਸੈਂਸ ਵੀ ਲਓ ਇਹਦਾ।
ਅੱਛਾ ਜੀ।
ਲਾਇਸੈਂਸ ਹੈ ਨਹੀਂ ਤੁਹਾਨੂੰ ਇੰਨਾ
ਨਹੀਂ ਪਤਾ।
ਸਾਲ ਹੋ ਚੱਲੇ।
ਇਹ ਪਹਿਲਾਂ ਕਿੱਥੇ ਕੰਮ
ਪਹਿਲਾਂ ਨਹੀਂ। ਲੋ ਸਰਕਾਰ ਨੂੰ ਆਪਾਂ ਚੂਨਾ ਲਾਇਆ, ਇੱਕ ਸਾਲ ਦੀ ਫੀਸ ਨਹੀਂ ਦਿੱਤੀ ਸਰਕਾਰ ਨੂੰ। ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀ ਔਰ ਇਹ ਮਈ 23 ਦੀ ਐਕਸਪਾਇਰ ਹੋ ਚੁੱਕੀ ਹੈ। ਤੇ ਹਾਂ, 10/5/22 ਹੈ ਤੇ 10/5/23 ਦੀ ਐਕਸਪਾਇਰ ਹੋ ਚੁੱਕੀ ਬੇਟੇ। ਮਤਲਬ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ, ਐਡਵੋਕੇਟਸ ਆਉਂਦੇ ਆ, ਜੱਜਸ ਇੱਥੇ। ਬੇਟੇ, ਮੈਂ ਤੈਨੂੰ ਪੁੱਛਦਾ, ਇਹ ਮਿਆਰੀ ਹੈ? ਹੈ ਨਹੀਂ ਹੈਗੀ ਨਾ। ਉਹ ਜਿਹੜੀ ਪਈ ਸੀ, ਉਹ ਤਾਂ ਚਲੋ ਤੁਸੀਂ ਕਹਿ ਦਿੱਤਾ ਜੀ ਅਸੀਂ ਉਹ ਨਹੀਂ ਵਰਤਦੇ, ਉਹ ਵੀ ਐਕਸਪਾਇਰ ਹੋਈ ਆ। ਉਹ ਪਰੇ ਲਿਆ ਵੀ ਬੋਤਲ, ਬੋਤਲ ਪੜੋ, ਇਹਦੀ ਡੇਟ ਪੜੋ, ਬਸ ਡੇਟ ਪੜੋ, ਇਹਦੀ ਵੀ ਡੇਟ ਪੜੋ, ਪੜੋ ਕਦੋਂ ਖਤਮ ਹੋ ਗਈ, ਦੱਸੋ ਕਦੋਂ? 10/5/22।
10 ਮੰਥ
ਕਿੰਨੇ ਮੰਥਸ?
12 ਮੰਥਸ।
12 ਮੰਥਸ। ਕਦੋਂ ਪੂਰੀ ਹੋ ਗਈ ਐਕਸਪਾਇਰ? ਇਹਦੀ ਮੌਤ ਕਦੋਂ ਹੋ ਗਈ?
ਤੇ 22 ਦੀ ਹੈ, 10/5 2022 ਦੀ ਤੇ
23 ਨੂੰ ਹੋ।
ਫਿਰ ਹਾਂਜੀ,
23 ਨੂੰ ਬਣੀ ਹੈ। 10 12 ਮੰਥ ਦੀ ਸੀਗੀ, 22 ਨੂੰ ਬਣੀ ਹੈ।
ਖਤਮ ਕਦੋਂ ਹੋ ਗਈ?
ਸਾਲ ਬਾਅਦ।
ਦੇਖੋ, ਸਾਲ ਇੱਕ ਗਿਣੋ ਨਾ।
23।
ਹਾਂਜੀ, ਨਹੀਂ ਨਾ, 23 ਨੂੰ ਖਤਮ ਹੋ
23, 23 ਦੇ ਕਿਹੜੇ ਮਹੀਨੇ ਦੀ ਖਤਮ ਹੋਈ ਆ?
10/5।
10/5/23।
ਹਾਂਜੀ।
ਆਹ ਦੇਖ ਲਓ, ਆਹ ਦੇਖੋ, ਆਹ ਪੜੋ।
ਮੈਂ ਕਿਚਨ ਦੇ ਨਾਲ ਰੱਖਿਆ ਨੂਡਲਸ ਜਿਹੜੇ ਖਾਣੇ
6 ਜਨਵਰੀ 2023 ਦੀ ਇਹ ਵੀ 12 ਮੰਥ ਇਹ ਵੀ ਬਣੀ ਸੀਗੀ ਤੇ 12 ਮੰਥ ਬਾਅਦ ਹੀ ਹੋਈ ਹੈ, 6 ਜਨਵਰੀ 2024।
ਇਹ ਜਨਵਰੀ 24 ਦੀ ਐਕਸਪਾਇਰ ਹੋ ਗਈ ਹੈ। ਲਾਇਸੈਂਸ ਹੈ ਨਹੀਂਗਾ। ਹੋਰ ਦੇਖੋ, ਵਿਵੇਕ, ਇੰਪਰੂਵਮੈਂਟ ਨੋਟਿਸ ਦਿਓ ਇਹਨਾਂ ਨੂੰ। ਇਹ ਸਾਸ਼ਨ ਕਰੋ, ਜਿਹੜੀਆਂ ਜਿਹੜੀਆਂ ਕਮੀਆਂ ਇਹਨਾਂ ਦੇ ਹੈਗੀਆਂ।
ਸੋਸ ਚਕਾ ਦੋ ਉਹਦੀ ਨੂੰ ਵਰਤੋ।
ਹੈ ਬਈ ਵਿਵੇਕ, ਆ ਦੇਖਿਓ ਤਾਂ ਕਿਹੜੀ ਹੈ ਕੰਪ। ਇਹ ਡਿਸਟਰੋਏ ਕਰਾਓ।
ਥੱਲੇ ਹਾਂ, ਇਹ
ਆ ਦੇਖੋ, ਇਹ ਡਿਸਟਰੋਏ ਕਰੋ ਇਹਨੂੰ, ਸੁੱਟ ਦਿਓ ਇਹਨੂੰ।
ਸੁੱਟ ਦੋ ਇਹਨੂੰ।
ਸੌਸ ਦੇਖੇ।
ਇਹ ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਫਿਰ ਦੇਖਦੇ ਹਾਂ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ, ਵਧੀਆ ਕੰਟੀਨ ਹੈ, ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ ਕੰਟੀਨ 'ਚ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ, ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ? ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਵੀ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ। ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਆ, ਖੁੱਲਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਹੈ ਸਾਨੂੰ, ਜਿਹੜੀ ਮਈ 2023 ਦੀ ਐਕਸਪਾਇਰ ਹੋ ਚੁੱਕੀ, 23 ਦੀ, 22 ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਵੀ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਵੀ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਕਸਟਮਰ ਬੜਾ ਅਵੇਅਰ ਹੈ, ਬਹੁਤ ਪੜ੍ਹੇ ਲਿਖੇ ਆ ਸਾਰੇ। ਔਰ ਮੇਰਾ ਖਿਆਲ ਆ ਵੀ ਜਿਹੜੇ, ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ, ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ। ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ। ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ? ਅਨਹਾਈਜੀਨ ਦਾ ਚਲਾਨ ਕੱਟ ਲਓ। ਇੱਕ ਵਾਰੀ ਦੇਖਿਆ ਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ, ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ। ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2-2,500 ਰੁਪਇਆ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ?
ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ ਆ। ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ, ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ, ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ। Thank you.